P B Today channel ਦੇਖ ਰਹੀ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ। ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਪਿੰਡ ਲੜੋਆ ਦੇ ਇਤਿਹਾਸਕ ਗੁਰਦੁਆਰਾ ਪੰਜ ਤੀਰਥ ਸਾਹਿਬ ਵਿਖੇ ਨਵੇਂ ਬਣੇ ਮੀਰੀ ਪੀਰੀ ਦੀਵਾਨ ਹਾਲ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਰਾਤ ਦੇ ਦੀਵਾਨ ਵਿੱਚ ਹਜ਼ੂਰੀ ਰਾਗੀ ਭਾਈ ਸੁਖਵਿੰਦਰ ਸਿੰਘ ਜਵੱਦੀ, ਸੰਤ ਸਰਬਜੀਤ ਸਿੰਘ ਲੜੋਆ, ਭਾਈ ਸੁਖਦੇਵ ਸਿੰਘ ਡੱਲਾ ਵਾਲੇ, ਬਾਬਾ ਗੁਲਾਬ ਸਿੰਘ ਚਮਕੌਰ ਸਾਹਿਬ ਵਾਲੇ ਅਤੇ ਗਾਇਕ ਬੂਟਾ ਮੁਹੰਮਦ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਸਮਾਗਮ ਵਿੱਚ ਹਲਕਾ ਬੰਗਾ ਦੇ ਇੰਚਾਰਜ ਕੁਲਜੀਤ ਸਿੰਘ ਸਰਾਲ, ਬੀਬੀ ਹਰਜੋਤ ਕੌਰ ਲੋਟੀਆ ਤੋਂ ਇਲਾਵਾ ਕਈ ਹੋਰ ਰਾਜਨੀਤਿਕ ਅਤੇ ਧਾਰਮਿਕ ਹਸਤੀਆਂ ਨੇ ਵੀ ਹਾਜ਼ਰੀ ਲਗਵਾਈ। ਇਸ ਮੌਕੇ ਗੁਰਦੁਆਰਾ ਪੰਜ ਤੀਰਥ Management and Welfare Committee registered Ladoa ਦੇ ਪ੍ਰਧਾਨ ਪ੍ਰਿੰਸੀਪਲ ਤਰਜੀਵਨ ਸਿੰਘ ਗਰਚਾ ਨੇ ਸਭ ਦਾ ਧੰਨਵਾਦ ਕਰਦਿਆਂ ਦੱਸਿਆ ਕਿ ਇਹ ਦੀਵਾਨ ਹਾਲ ਇੱਕ ਦਾਨੀ ਗੁਰਸਿੱਖ ਪਰਿਵਾਰ ਵੱਲੋਂ ਸਮੁੱਚੀ ਸੰਗਤ ਵਾਸਤੇ ਸਸਤੇ, ਸਧਾਰਨ ਅਤੇ ਗੁਰਮਰਿਆਦਾ ਤਹਿਤ ਵਿਆਹ ਅਤੇ ਹੋਰ ਸਮਾਗਮ ਕਰਵਾਉਣ ਲਈ ਬਣਾਇਆ ਗਿਆ ਹੈ। ਉਨ੍ਹਾਂ ਕਿਹਾ ਕਿ ਇਸ ਮੀਰੀ ਪੀਰੀ ਦੀਵਾਨ ਹਾਲ ਦਾ ਉਦਘਾਟਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਕੀਤਾ ਗਿਆ ਹੈ। ਇਸ ਮੌਕੇ ਤੇ ਕਈ ਸਤਿਕਾਰਯੋਗ ਸ਼ਖਸੀਅਤਾਂ ਨੂੰ ਸਿਰੋਪਾਉ ਅਤੇ ਸਨਮਾਨ ਚਿੰਨ੍ਹ ਭੇਟ ਕੀਤੇ ਗਏ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਰਾਹੀਂ ਰਾਤ ਦੇ ਦੀਵਾਨ ਦੀ ਵਿਸ਼ੇਸ਼ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਉੱਠ ਜਾਗ ਮੁਸਾਫਰ ਵੇ, ਤੇਰੀ ਗਠੜੀ ਲੁੱਟ ਲਈ ਚੋਰਾਂ। ਬੋਲੋ ਸੰਗਤਾਂ, ਉੱਠ ਜਾਗ ਮੁਸਾਫਰ, ਤੇਰੀ ਗਠੜੀ, ਉੱਠ ਜਾਗ ਮੁਸਾਫਰ, ਤੇਰੀ ਗਠੜੀ ਲੁੱਟ ਲਈ। ਇਹ ਚੌਵੀ ਹਜ਼ਾਰ ਦੀਆਂ, ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ। ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ। ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ। ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ। ਇਹ ਚੌਵੀ ਹਜ਼ਾਰ ਦੀਆਂ ਤੇਰੀਆਂ ਚੋਰੀ ਹੋ ਗਈਆਂ।
ਇੱਥੇ ਤਾਂ ਜਾਵੇ ਨਹਾਉਂਦਾ ਫਿਰੇ ਤੀਰਥਾਂ ਤੇ, ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ, ਤੇਰੇ ਅੰਦਰੋਂ, ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਤੂੰ ਰੋਜ਼ ਹੱਥ ਜੋੜ ਖੜਾ ਤੇਰੇ ਦਰ ਤੇ, ਤੁਸੀਂ ਲੋਕਾਂ ਦੀ ਸਾਬੀ ਦੇ ਜੀ ਪਰਚੇ। ਹੱਥ ਜੋੜ ਖੜਾ ਤੇਰੇ ਦਰ ਤੇ, ਲੋਕਾਂ ਦੀ ਸਾਬੀ ਦੇ ਜੀ ਪਰਚੇ। ਹੱਥ ਜੋੜ ਖੜਾ ਤੇਰੇ ਦਰ ਤੇ, ਲੋਕਾਂ ਦੀ ਸਾਬੀ ਦੇ ਹੱਥ ਜੋੜ ਖੜਾ ਤੇਰੇ ਦਰ ਤੇ, ਲੋਕਾਂ ਦੀ ਸਾਬੀ ਦੇ ਰਾਜਾ ਸਾਹਿਬ ਦੇ ਦਿਓ ਵਿਖਾ ਜੀ, ਮਿਲਿਆਂ ਨੂੰ ਹੋ ਗਏ ਬੱਲੇ। ਰਾਜਾ ਸਾਹਿਬ ਦੇ ਦਿਓ ਵਿਖਾ ਜੀ, ਮਿਲਿਆਂ ਨੂੰ ਹੋ ਗਏ ਬੱਲੇ। ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਰਾਜਾ ਤੇਰੇ ਦਰ ਤੇ ਆਇਆ, ਮੱਥਾ ਚਰਨਾਂ ਦੇ ਨਾਲ ਲਾਇਆ, ਭੁੱਲਾਂ ਬਖਸ਼ੋ ਮੇਰੀਆਂ। ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ, ਭੁੱਲਾਂ ਬਖਸ਼ੋ ਮੇਰੀਆਂ।
ਸੋਬਤ ਜਾਗਤ ਸੋਬਤ ਜਾਗਤ ਊਠ ਬੈਠ ਸੋਬਤ ਜਾਗਤ, ਊਠ ਬੈਠ ਸੋਬਤ ਜਾਗਤ। ਏ ਮਨ ਤੁਝੇ ਚਿਤਾਰੇ, ਤੂੰ ਮੇਰੇ ਪ੍ਰਾਣ ਆਧਾਰੇ।
ਪ੍ਰਭ ਜੀ, ਪ੍ਰਭ ਜੀ, ਪ੍ਰਭ ਜੀ, ਤੂੰ ਮੇਰੇ ਪ੍ਰਾਣ ਆਧਾਰੇ। ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ।
ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ। ਧੁੱਪਾਂ ਦਾ ਨੀ ਡਰ ਮੈਨੂੰ, ਛਾਵਾਂ ਮੇਰੇ ਨਾਲ ਨੇ।
ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ
ਮੇਰੇ ਨਾਲ ਨੇ।
ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ। ਲੋਕੋ, ਮੇਰੀ ਮਾਂ ਦੀਆਂ ਦੁਆਵਾਂ ਮੇਰੇ ਨਾਲ ਨੇ।